ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਆਮ ਆਦਮੀ ਪਾਰਟੀ ਦੀ ਹਾਇਰਾਰਕੀ 'ਚ ਨੰਬਰ ਦੋ ਦਾ ਲੀਡਰ ਹੈ ਮਨੀਸ਼ ਸਿਸੋਦੀਆ, ਨੰਬਰ ਇੱਕ ਦਾ ਹੈ ਕੇਜਰੀਵਾਲ, ਨੰਬਰ ਤਿੰਨ ਤੇ ਆਉਂਦਾ ਭਗਵੰਤ ਮਾਨ। ਤੋਂ ਨੰਬਰ ਦੋ ਦਾ ਲੀਡਰ ਜਿਸ ਨੂੰ ਇੱਕ ਵਕਤ ਜਦੋਂ ਤਿਹਾੜ ਜੇਲ੍ਹ ਦੇ ਵਿੱਚ ਸੀ, ਕਰਪਸ਼ਨ ਆਬਕਾਰੀ ਦੇ ਵਿੱਚ ਜਿਹੜਾ ਕਰਪਸ਼ਨ ਦਾ ਕੇਸ ਬਣਿਆ ਸੀ, ਉਸ ਵੇਲੇ ਕੇਜਰੀਵਾਲ ਇਹ ਕਹਿੰਦੇ ਸੁਣੇ ਗਏ ਕਿ ਜੀ ਇਹਨਾਂ ਨੂੰ ਤਾਂ ਭਾਰਤ ਰਤਨ ਦੇਣਾ ਚਾਹੀਦਾ ਹੈ, ਡਿਪਟੀ ਸੀਐਮ ਜਿਹੜੇ ਦਿੱਲੀ ਦੇ ਤੇ ਸਿੱਖਿਆ ਮੰਤਰੀ, ਜੋ ਕੰਮ ਇਹਨਾਂ ਨੇ ਸਿੱਖਿਆ ਦੇ ਖੇਤਰ 'ਚ ਦਿੱਲੀ 'ਚ ਕੀਤਾ। ਇਸ ਤਰ੍ਹਾਂ ਦੀਆਂ ਗੱਲਾਂ ਮੈਂ ਵੀ ਸਮਝਦਾ ਸੀ ਬਹੁਤ ਸੈਂਸੀਬਲ ਬੰਦਾ ਹੋਏਗਾ। ਲੇਕਿਨ ਜਦੋਂ ਮੈਂ ਇਹ ਵੀਡੀਓ ਸੁਣੀ ਜਿਹੜੀ ਵਾਇਰਲ ਹੋਈ ਹੈ, ਜਿਹੜੀ ਤੇਰਾਂ ਅਗਸਤ ਨੂੰ ਉਹਨਾਂ ਨੇ ਜਿਹੜੇ ਔਰਤਾਂ ਦਾ ਇੱਕ ਕੈਂਪ ਲੱਗਿਆ ਸੀ, ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦਾ ਕੈਂਪ ਸੀ, ਟ੍ਰੇਨਿੰਗ ਕੈਂਪ, ਉਸ ਦੇ ਵਿੱਚ ਉਹਨਾਂ ਨੇ ਜਿਹੜਾ ਭਾਸ਼ਣ ਦਿੱਤਾ ਅੱਠ ਮਿੰਟ ਦਾ, ਜਿਹੜੀ ਗੱਲ ਮੈਂ ਸੁਣੀ ਮੈਨੂੰ ਤਾਂ ਬਹੁਤ ਹੈਰਾਨੀ ਹੋਈ। ਕੋਈ ਵੀ ਬੰਦਾ, ਪੋਲੀਟੀਕਲ ਬੰਦਾ ਇਸ ਤਰ੍ਹਾਂ ਵੀ ਗੱਲ ਕਰ ਸਕਦਾ ਹੈ, ਇਸ ਤਰ੍ਹਾਂ ਦੀ ਮਾਨਸਿਕਤਾ ਵੀ ਉਹਦੀ ਹੋ ਸਕਦੀ ਹੈ। ਕੀ ਕਿਹਾ ਉਹਨੇ, ਇਹ ਸਾਰੀ ਵੀਡੀਓ 'ਚ ਆਪਾਂ ਉਹੀ ਗੱਲ ਕਰਨੀ ਹੈ ਕਿ ਅਸਲ ਕਿਉਂ ਕੀਤਾ, ਤੇ ਇਹਦੇ 'ਚ ਇੱਕ ਕਿਸਮ ਦਾ ਸੋਸ਼ਲ ਮੀਡੀਆ ਤੇ ਭੁਚਾਲ ਆ ਗਿਆ ਔਰ ਬੁਰੀ ਤਰੀਕੇ ਨਾਲ ਆਮ ਆਦਮੀ ਪਾਰਟੀ ਘਿਰ ਗਈ ਹੈ ਇਸ ਮਾਮਲੇ ਦੇ ਵਿੱਚ। ਸਾਰੀਆਂ ਸਿਆਸੀ ਧਿਰਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨੇ ਘੇਰਿਆ ਇਸ ਮੁੱਦੇ ਨੂੰ ਲੈ ਕੇ। ਕੀ ਹੈ ਸਾਰਾ ਮੁੱਦਾ, ਕੀ ਕਹਿ ਕੇ ਘੇਰਿਆ, ਤੇ ਫਿਰ ਮੇਰੀ ਟਿੱਪਣੀ ਇਹਦੇ ਬਾਰੇ ਕੀ ਹੋਏਗੀ ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ। ਲੇਕਿਨ ਉਸ ਤੋਂ ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਪਹਿਲੀ ਤਾਂ ਗੱਲ ਇਹ ਹੈ ਕਿ ਇਹਨਾਂ ਨੇ ਜਿਹੜੀ ਗੱਲ ਕੀਤੀ ਉੱਥੇ ਜਦੋਂ ਉਹ ਮਹਿਲਾ ਵਿੰਗ ਦੇ ਪ੍ਰੋਗਰਾਮ 'ਚ ਬੋਲ ਰਹੇ ਸੀ, ਪੰਜਾਬ ਦੇ ਇੰਚਾਰਜ ਨੇ ਬੜੇ ਢੋਲ ਧਮਾਕਿਆਂ ਨਾਲ ਲੈ ਕੇ ਆਏ ਸੀ ਮਨੀਸ਼ ਸਿਸੋਦੀਆ ਨੂੰ, ਜਦੋਂ ਪੰਜਾਬ ਦਾ ਇੰਚਾਰਜ ਬਣਾਇਆ ਸੀ ਦਿੱਲੀ ਦੀ ਹਾਰ ਤੋਂ ਬਾਅਦ। ਉਸ ਤੋਂ ਬਾਅਦ ਜਿਹੜੀ ਗੱਲ ਹੁਣ ਲਗਾਤਾਰ ਹਰ ਇੱਕ ਥਾਂ 'ਤੇ ਨਜ਼ਰ ਆਉਂਦੇ ਨੇ, ਤੇ ਉੱਥੇ ਫਿਰ ਇਹ ਕਹਿੰਦੇ ਜੀ ਪੰਜਾਬ ਦੀ ਆਪਾਂ ਸਤਾਈ ਦੀ ਇਲੈਕਸ਼ਨ ਜਿੱਤਣੀ ਹੈ, ਹਰ ਹੀਲੇ ਜਿੱਤਣੀ ਹੈ, ਸ਼ਾਮ ਦਾਮ ਦੰਡ ਭੇਦ, ਸੱਚ ਝੂਠ, ਲੜਾਈ ਝਗੜਾ ਜੋ ਕਰਨਾ ਕਰਨਾ ਪਊਗਾ, ਆਪਾਂ ਜਿੱਤਾਂਗੇ। ਜਿਵੇਂ ਉਹ ਇੱਕ ਥਾਂ 'ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਨਾ ਤਰਨ ਤਾਰਨ ਦੀ ਇਲੈਕਸ਼ਨ ਬਾਰੇ ਵੀ ਆਪਾਂ ਚਾਹੇ ਜਾਨ ਵੀ ਚਲੀ ਜਾਏ ਜਿੱਤਣਾ ਜਿੱਤਣਾ ਜਿੱਤਣਾ। ਉਹਨਾਂ ਨੇ ਤਾਂ ਖੈਰ ਨਾਅਰਾ ਦਿੱਤਾ ਸੀ, ਸਿਸੋਦੀਆ ਸਾਹਿਬ ਨੇ ਤਾਂ ਕਮਾਲ ਹੀ ਕਰਤੀ ਜਿਸ ਤਰੀਕੇ ਨਾਲ ਇਹਨਾਂ ਨੇ ਇਹ ਕਿਹਾ ਹੈ ਔਰਤਾਂ ਨੂੰ, ਤੇ ਫਿਰ ਉਦੋਂ ਤੋਂ ਇੱਕ ਕਿਸਮ ਦੀ ਯੈਸ ਕਰਾਈ। ਕੀ ਕਿਹਾ ਤੁਸੀਂ ਉਹਨਾਂ ਦੀ ਵਰਡਿੰਗ ਹੀ ਸੁਣ ਲਓ। ਇਹ ਕਹਿ ਰਹੇ ਸੀ ਆਪ ਕੇ ਸਭੀ काम लेकर महिला आपके सभी काम, ਮਤਲਬ ਜਿਹੜੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਹੈ, आपके सभी काम लेकर महिला टीम घर घर जाएगी। महिला विंग का असली पड़ाव है दो हज़ार सताईस का चोन चुनाव जितवाना। ਬਈ इन्होंने ਜਿਹੜਾ ਹੈ ਚੋਣ ਜਿਤਾਉਣੀ ਹੈ। ਫਿਰ ਉਹ ਅੱਗੇ ਕਹਿੰਦੇ ਨੇ, दो हज़ार सताईस का चुनाव जितवाने के लिए साम, दाम, दंड, भेद, सच, झूठ, क्वेश्चन आंसर, लड़ाई झगड़ा, जो करना पड़े करेंगे। क्या आप लोग तैयार हैं? ਮਤਲਬ ਕਿ ਉਹਨਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ, ਮਹਿਲਾਵਾਂ ਨੂੰ, ਔਰਤਾਂ ਨੂੰ, ਪੰਜਾਬ ਦੀਆਂ ਬੀਬੀਆਂ ਨੂੰ ਤਿਆਰ ਕੀਤਾ ਜਾ ਰਿਹਾ ਹੈ ਲੜਨ ਲਈ ਔਰ ਉੱਥੇ ਝਗੜਾ ਕਰਨ ਲਈ, ਚੋਣ ਜਿੱਤਣ ਲਈ। ਪਿੰਡਾਂ 'ਚ ਜਾਣਾ, ਵੀਹ ਵੀਹ ਜਿਹੜੇ ਆ ਉਹਨਾਂ ਦੇ, ਉਹਨਾਂ ਨੂੰ ਟ੍ਰੇਨਿੰਗ ਦੇਣੀ ਹੈ, ਹਰ ਪਿੰਡ ਦੇ ਵਿੱਚ ਇੱਕ ਜਿਹੜਾ ਹੈ ਯੂਨਿਟ ਬਣਾਉਣਾ, ਇਹ ਸਾਰੀਆਂ ਗੱਲਾਂ ਉੱਥੇ ਕੀਤੀਆਂ ਗਈਆਂ। ਉਹ ਇੱਕ ਵੱਖਰੀ ਗੱਲ ਹੈ, ਹਰ ਇੱਕ ਦਾ ਹੱਕ ਹੈ, ਲੋਕਤੰਤਰ ਹੈ, ਜਿਵੇਂ ਮਰਜ਼ੀ ਅੱਗੇ ਕਰੇ। ਲੇਕਿਨ ਜਿਹੜਾ ਇਹ ਕਹਿਣਾ ਕਿ ਹਰ ਹੀਲੇ ਚਾਹੇ ਲੜਨਾ ਪਵੇ, ਝਗੜਨਾ ਪਵੇ ਤੇ ਅਸੀਂ ਆਪਾਂ ਚੋਣ ਜਿੱਤਣੀ ਹੈ, ਉਹ ਆਪਣੇ ਆਪ ਦੇ ਇੱਕ ਵੱਡੀ ਗੱਲ ਹੈ। ਤੇ ਫਿਰ ਕਿਹਾ ਕਿ ਤੁਸੀਂ ਤਿਆਰ ਹੋ, ਉਹ ਤਾਂ ਨਾਅਰੇ ਲਵਾਏ। ਤੇ ਇਹ ਜਿਹੜਾ ਸ਼ਾਮ ਦਾਮ ਦੰਡ ਭੇਦ ਆ, ਵੈਸੇ ਤਾਂ ਸਾਰੇ ਹੀ ਕਰਦੇ ਨੇ, ਪਰ ਇੰਨਾ ਖੁੱਲ੍ਹੇਆਮ ਕਹਿਣਾ ਤੇ ਨਾਅਰਾ ਦੇਣਾ, ਇਹ ਆਪਣੇ ਆਪ ਦੇ ਵਿੱਚ ਵੈਸੇ ਤਾਂ ਇਹ ਲੋਕਤੰਤਰ ਦਾ ਇਹ ਨੀਤੀ ਨਹੀਂ ਹੈ, ਇਹ ਰਾਜਤੰਤਰ ਦੀ ਨੀਤੀ ਹੈ, ਚਾਣਕੀਆ ਦੀ ਨੀਤੀ ਹੈ ਇਹ। ਤੇ ਚਾਣਕੀਆ ਵੇਲੇ ਲੋਕਤੰਤਰ ਨਹੀਂ ਸੀ। ਤੇ ਵੈਸੇ ਹੁੰਦਾ ਕੀ ਹੈ ਇਹ ਸ਼ਾਮ ਦਾਮ ਦੰਡ ਭੇਦ ਹੁੰਦਾ ਕੀ ਹੈ? ਸ਼ਾਮ ਹੁੰਦਾ ਪਿਆਰ, ਸਮਝੌਤਾ। ਉਹ ਸਮਝੌਤੇ ਨਾਲ ਲੈ ਲਓ ਤੁਸੀਂ, ਜੇ ਬਹੁਤ ਵਾਰ ਰਾਜ ਲੈ ਲੈਂਦੇ ਸੀ। ਇੱਥੇ ਵੋਟ ਲੈਣ ਦੀ ਗੱਲ ਹੋ ਰਹੀ ਹੈ। ਸ਼ਾਮ ਦਾਮ, ਹੁਣ ਦਾਮ ਤਾਂ ਤੁਹਾਨੂੰ ਪਤਾ ਅੱਜ ਜੇ ਤੁਸੀਂ ਉਹ ਕਲਕੱਤੇ ਜਾਓ ਤਾਂ ਤੁਸੀਂ ਇਸਕਾ ਕਿਆ ਦਾਮ ਆ ਬਈ, ਤੋ ਕੀ ਰੇਟ ਹੈ ਜੀ? ਦਾਮ ਦਾ ਹੁੰਦਾ ਪੈਸਾ, ਰੇਟ, ਮੁੱਲ। ਤੇ ਫਿਰ ਜੇ ਤਾਂ ਇੱਥੇ ਦੇਖੀਏ ਤਾਂ ਲਾਲਚ, ਆਪਾਂ ਪੈ ਕੋਈ ਨਾ ਕੋਈ ਲਾਲਚ, ਲਾਲਚ ਦੇ ਕੀ ਕੀਤਾ। ਇਹ ਦਾਮ ਹੀ ਸੀ ਨਾ ਕਿ ਤੁਹਾਨੂੰ ਹਜ਼ਾਰ ਰੁਪਈਆ ਮਹੀਨੇ ਦਾ ਦਿਆ ਕਰਾਂਗੇ ਬੀਬੀਆਂ ਨੂੰ, ਵੋਟਾਂ ਲੈ ਲਈਆਂ ਨਾ, ਉਹਨੂੰ ਦਾਮ ਕਹਿੰਦੇ ਨੇ। ਤੀਜਾ ਹੁੰਦਾ ਦੰਡ, ਤੇ ਡਰਾ ਕੇ। ਆ ਹੁਣ ਤੁਸੀਂ ਦੇਖਿਆ ਕਿੰਨੇ ਕੌਂਸਲਰ, ਕਿੰਨੇ ਸਰਪੰਚ ਉਹ ਕਿਵੇਂ ਉਹੀ ਬਣ ਗਏ, ਟਰੱਕ ਯੂਨੀਅਨਾਂ ਦੇ ਜਿਹੜੇ ਉਹ ਜੋ ਅਕਾਲੀਆਂ ਨੇ ਵੀ ਕੀਤਾ ਸੀ, ਕਿਵੇਂ ਸਾਰਾ ਕੁਛ ਹੋਇਆ, ਕੇਬਲ ਇਹ ਉਹ ਕੀ ਸੀ, ਉਹ ਉਹ ਦੰਡ ਸੀ। ਡਰਾ ਕੇ ਕੋਈ ਵੀ ਜਿਹੜਾ ਹੈ ਉਹਨੂੰ ਵੋਟ ਨੂੰ ਲੈਣਾ, ਬੜੇ ਤਰੀਕੇ ਹੁੰਦੇ ਨੇ ਡਰਾਉਣ ਦੇ। ਆ ਹੁਣ ਵੀ ਆਪਾਂ ਪੁਲਿਸ ਦਾ ਤਰੀਕਾ ਵਰਤ ਲਓ, ਜਿਹੜੇ ਮਰਜ਼ੀ ਵਰਤ ਲਓ। ਤੇ ਫਿਰ ਹੁੰਦਾ ਭੇਦ।
ਇਹਦਾ ਮਤਲਬ ਉਸ ਵੇਲੇ ਤਾਂ ਕੋਈ ਗੁਪਤ ਜਾਣਕਾਰੀ ਹੁਣ ਵੀ ਹੈ ਵੈਸੇ, ਤੁਹਾਡੇ ਕੋਲ ਕਿਸੇ ਦੀ ਕੋਈ ਗੁਪਤ ਜਾਣਕਾਰੀ ਹੋਵੇ, ਜਿਹੜਾ ਮਰਜ਼ੀ ਕੰਮ ਕਰਾ ਲਓ। ਆਹ ਜਿਹੜੀ ਬਲੈਕਮੇਲਿੰਗ ਹੁੰਦੀ ਹੈ ਵੀ ਆਹ ਸਾਡੇ ਕੋਲ ਪਿਆ, ਦੇਖ ਲੈ, ਨਹੀਂ ਤਾਂ ਤੇਰਾ ਆਹ ਕਰ ਦਾਂਗੇ, ਆਹ ਵਿਜੀਲੈਂਸ ਈਡੀ ਉਹਦੇ ਕੰਮ ਲਈ ਰੱਖੀ ਹੋਈ ਹੈ। ਇਹ ਜਿਹੜਾ ਕਹਿੰਦੇ ਜੀ ਅਸੀਂ ਇਹ ਕਰਾਂਗੇ। ਹੁਣ ਇਸ ਗੱਲ ਨੂੰ ਤੁਸੀਂ ਫਿਰ ਉਹਨਾਂ ਨੇ ਇਕੱਲਾ ਇੱਥੇ ਜੇ ਗੱਲ ਕਰ ਲੈਂਦੇ ਫਿਰ ਵੀ ਆਪਾਂ ਮੰਨ ਲੈਂਦੇ ਵੀ ਚਲੋ ਇਹ ਤਾਂ ਚਾਣਕਿਆ ਦੀ ਗੱਲ ਕੀਤੀ ਹੈ, ਇਹਨੂੰ ਆਪਾਂ ਨਹੀਂ, ਪਰ ਉਹ ਤਾਂ ਅੱਗੇ ਜਾ ਕੇ ਗੱਲ ਕਰਦੇ ਨੇ ਸੱਚ ਝੂਠ, ਸੱਚ ਝੂਠ, ਵੀ ਚਾਹੇ ਝੂਠ ਬੋਲੋ, ਝੂਠ ਹੀ ਬੋਲਿਆ ਹੁਣ ਇੰਨਾ ਚਿਰ ਬਹੁਤ ਕੁਝ ਝੂਠ ਬੋਲਿਆ ਗਿਆ, ਤੇ ਸੱਚ ਝੂਠ ਆਹ ਸਭ ਤੋਂ ਖਤਰਨਾਕ ਹੈ। ਲੜਾਈ ਝਗੜਾ ਵੀ ਆਪਾਂ ਤਾਂ ਜਿੱਤਣਾ, ਚਾਹੇ ਲੜਨਾ ਪਵੇ, ਲੜਾਈ ਝਗੜਾ ਕਰਾਓ, ਜੋ ਕਰਨਾ ਕਰੋ, ਲੇਕਿਨ ਚੋਣ ਜਿੱਤਣੀ ਹੈ। ਇਹ ਨਾਅਰਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਨੇ। ਤੇ ਦੇਖੋ ਇਹ ਆਪਣੇ ਆਪ ਦੇ ਵਿੱਚ ਸੱਚਮੁੱਚ ਹੀ ਇਹ ਇੱਕ ਬਹੁਤ ਗੰਭੀਰ ਮਸਲਾ ਖੜ੍ਹਾ ਕਰਤਾ ਉਹਨਾਂ ਨੇ ਇਹ ਗੱਲ ਕਹਿ ਕੇ। ਆ ਥੋੜ੍ਹੀ ਜਿਹੀ ਗੱਲ ਆਪਾਂ ਜੇ ਗੀਤਾਂ 'ਚ ਕਹਿੰਦੇ ਜਦੋਂ ਗਾਉਂਦੇ ਨੇ, ਕਹਿੰਦੇ ਜੀ ਇਹ ਤਾਂ ਹਥਿਆਰ, ਇਹ ਤਾਂ ਉਕਸਾਉਂਦੇ ਨੇ ਜੀ, ਇਹ ਹਿੰਸਾ ਨੂੰ ਉਕਸਾਉਂਦੇ ਨੇ ਜੀ, ਇਹ ਫਲਾਨਾ, ਆਹ ਕੀ ਹੈ? ਉਕਸਾਉਣਾ ਨਹੀਂ ਹੈ ਇਹ, ਇਹ ਵੋਟਾਂ ਵੱਖਰੀਆਂ ਨੇ ਵੀ ਆਪਾਂ ਲੜਨਾ ਹੈ, ਵੀ ਆਪਾਂ ਲੜ ਕੇ ਜਿੱਤਾਂਗੇ, ਝੂਠ ਬੋਲ ਕੇ ਜਿੱਤਾਂਗੇ ਆਪਾਂ। ਇਹ ਕਿਸ ਕਿਸਮ ਦੀ ਨੈਤਿਕਤਾ ਸਿਖਾ ਰਹੇ ਨੇ? ਤੇ ਉਹ ਸਿਖਾ ਵੀ ਪੰਜਾਬ ਦੀਆਂ ਬੀਬੀਆਂ ਨੂੰ ਰਹੇ ਨੇ। ਤੇ ਆ ਜਦ ਮੈਨੂੰ ਤਾਂ ਹੋਰ ਹੈਰਾਨੀ ਹੋਈ, ਭਗਵੰਤ ਮਾਨ ਬੈਠਾ ਹੱਸ ਰਿਹਾ। ਪੰਜਾਬ ਦਾ ਮੁੱਖ ਮੰਤਰੀ ਅਮਨ ਅਰੋੜਾ ਉੱਥੇ ਹੈ, ਮਹਿਲਾ ਵਿੰਗ ਦੀ ਪ੍ਰਧਾਨ ਅਮਨਦੀਪ ਕੌਰ ਅਰੋੜਾ ਬੈਠੀ ਹੈ ਤੇ ਹੱਸ ਰਹੇ ਨੇ, ਉਹ ਖੁੱਲ੍ਹ ਕੇ ਹੱਸ ਰਹੇ ਨੇ। ਇਸ ਤਰ੍ਹਾਂ ਦੇ ਨਹੀਂ ਵੀ ਆਹ ਦੇਖੋ ਜੀ ਕੀ ਕੁਛ ਦਿੱਤਾ। ਚਾਹੀਦਾ ਤਾਂ ਇਹ ਸੀ, ਕਹਿੰਦੇ ਜੀ ਨਹੀਂ ਨਹੀਂ ਪੰਜਾਬ ਦੀਆਂ ਬੀਬੀਆਂ ਨੂੰ ਤੁਸੀਂ ਕੀ ਕਹਿ ਰਹੇ ਹੋ ਨਾ, ਤੇ ਫਿਰ ਲੋਕਾਂ ਨੇ ਤਾਂ ਚੱਕਣਾ, ਫਿਰ ਵਿਰੋਧੀ ਪਾਰਟੀਆਂ ਨੂੰ ਤਾਂ ਮੁੱਦਾ ਚਾਹੀਦਾ। ਜਦੋਂ ਵੀਡੀਓ ਵਾਇਰਲ ਹੋਈ ਤੇ ਫਿਰ ਰੌਲਾ ਪੈ ਗਿਆ। ਸਭ ਤੋਂ ਬਾਅਦ ਜਿਹੜੇ ਕਹਿੰਦੇ ਸੀ ਜਿੱਤਣਾ ਜਿੱਤਣਾ ਜਿੱਤਣਾ, ਸੁਖਬੀਰ ਬਾਦਲ ਉਹ ਬੋਲੇ, ਆ ਗਿਆ ਨਾ ਕਹਿੰਦੇ ਅਸਲੀ ਚਿਹਰਾ ਸਾਹਮਣੇ, ਇਹੀ ਕਹਿੰਦੇ ਸੀ ਨਾ, ਆਹੀ ਹੈ ਦੇਖ ਲਓ ਤੁਸੀਂ ਇਹਨਾਂ ਦਾ। ਇਹ ਸੱਤਾ ਦੇ ਲਾਲਚ ਕੁਛ ਵੀ ਕਰ ਸਕਦੇ ਨੇ, ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਝੂਠ, ਧੋਖਾ, ਫਰੇਬ, ਫਰੇਬੀ ਵਾਅਦਿਆਂ ਦੀ ਜਿਹੜੀ ਹੈ ਇਹਨਾਂ ਦੇ ਕੋਲ ਵੱਡੀ ਜਿਹੜੀ ਜਿਹੜੀ ਖਾਨ ਹੈ, ਉਹਦੇ 'ਚ ਹਿੰਸਾ ਤੱਕ ਜਾ ਸਕਦੇ ਨੇ, ਕੁਛ ਵੀ ਕਰ ਸਕਦੇ ਨੇ। ਮਨਸਾ ਸਾਫ਼ ਹੋ ਗਈ ਜਿਹੜੇ ਕਹਿੰਦੇ ਨੇ ਸੁਖਬੀਰ ਬਾਦਲ। ਤੇ ਫਿਰ ਇੱਕ ਹੋਰ ਮਸਲਾ ਖੜ੍ਹਾ ਕਰਤਾ ਉਹਨਾਂ ਨੇ ਬੇਅਦਬੀਆਂ ਦਾ। ਉਹ ਕਹਿੰਦੇ ਇਹ ਤਾਂ ਲੜਾਉਣਗੇ ਪੰਜਾਬੀਆਂ ਨੂੰ। ਉਹ ਨਰੇਸ਼ ਯਾਦਵ ਦੀ ਐਗਜ਼ਾਮਪਲ, ਜਿਹਨੇ ਕੁਰਾਨ ਦੀ ਬੇਅਦਬੀ ਦੀ ਜਿਹੜਾ ਕੇਸ ਆ ਗਿਆ, ਇਹ ਤਾਂ ਭਾਈਚਾਰੇ ਨੂੰ ਕਮਜ਼ੋਰ ਕਰਨਗੇ, ਇਹ ਤਾਂ ਖਿਲਵਾੜ ਕਰ ਰਹੇ ਨੇ ਸਾਡੀਆਂ ਧਾਰਮਿਕ ਭਾਵਨਾਵਾਂ ਨਾਲ। ਮੌਕਾ ਦਿੱਤਾ ਵੀ ਕਿਉਂ ਨਹੀਂ ਕਹਿਣਗੇ, ਉਹ ਤਾਂ ਚੋਣ ਕਮਿਸ਼ਨ ਨੂੰ ਕਿਹਾ ਤੁਰੰਤ ਤੁਸੀਂ ਸੰਗਿਆਨ ਲਵੋ, ਇਹ ਤੇ ਸਿਸੋਦੀਆ ਤੇ ਇਹਦੀ ਜ਼ਮਾਨਤ ਰੱਦ ਕਰੋ ਜਿਹੜਾ ਭ੍ਰਿਸ਼ਟਾਚਾਰ ਦੇ ਵਿੱਚ ਬਾਹਰ ਆਇਆ ਹੋਇਆ। ਇਹ ਸੁਖਬੀਰ ਸਿੰਘ ਬਾਦਲ ਨੇ ਕਿਹਾ।
ਤੇ ਦੂਜਾ ਫਿਰ ਉਹ ਤੋਂ ਬਾਅਦ ਕਾਂਗਰਸ ਰਾਜਾ ਵੜਿੰਗ, ਉਹਨੇ ਕੀ ਕਿਹਾ? ਉਹ ਕਹਿੰਦਾ ਦੇਖ ਲਓ, ਇਹ ਗੱਲ ਸਮਝ ਲੈ ਸਿਸੋਦੀਆ ਕਿ ਪੰਜਾਬ ਹੈ, ਇਹ ਦਿੱਲੀ ਨਹੀਂ ਜਾਂ ਕੋਈ ਹੋਰ ਸੂਬਾ ਨਹੀਂ। ਜੇ ਕਿਸੇ ਨੇ ਪੰਜਾਬ ਨਾਲ ਧੱਕਾ ਕੀਤਾ ਨਾ, ਉਸ ਨੂੰ ਪੰਜਾਬ ਦੇ ਲੋਕਾਂ ਨੇ ਰਗੜ ਕੇ ਰੱਖਤਾ ਹੈ ਤੇ ਇਹ ਹੱਥ ਜੋੜ ਕੇ ਤਾਂ ਕੁਛ ਕਰ ਸਕਦੇ ਨੇ। ਵੈਸੇ ਗੱਲ ਤਾਂ ਠੀਕ ਹੈ, ਪਿਆਰ ਨਾਲ ਕੱਲ੍ਹ ਗ੍ਰਾਮੀ ਖੜ੍ਹ ਜਾਣ ਡਾਂਗਾਂ ਮੋਢੇ ਤੇ ਲਾਰ ਕੇ, ਪ੍ਰੋਫੈਸਰ ਪੂਰਨ ਸਿੰਘ ਨੇ ਊਂ ਤਾਂ ਨਹੀਂ ਕਿਹਾ ਸੀ। ਤੇ ਕਹਿੰਦੇ ਜੀ ਐ ਨਹੀਂ, ਉਹ ਕਹਿੰਦੇ ਇਹ ਪਿਛਲੀ ਵਾਰ ਤਾਂ ਬੇਵਕੂਫ ਬਣਾ ਲਿਆ, ਹੁਣ ਨਹੀਂ ਜ਼ਬਰਦਸਤੀ ਚੱਲਣ ਦੇਣੀ। ਕਹਿੰਦੇ ਦੇਖ ਲਓ, ਅੱਜ ਪੰਜਾਬ ਨੂੰ ਪਤਾ ਲੱਗ ਗਿਆ ਕਿ ਕਿਸ ਕਿ ਫਿਤਰਤ ਦੇ ਲੋਕ ਨੇ ਇਹ। ਸਿਸੋਦੀਆ ਅਜਿਹਾ ਸੁਪਨੇ 'ਚ ਵੀ ਨਾ ਸੋਚੇ, ਉਹਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ। ਇਹ ਰਾਜਾ ਵੜਿੰਗ ਨੇ ਜੀ ਉਹਨਾਂ ਨੂੰ ਝਿੜਕਿਆ। ਫੇਰ ਆਇਓ ਸੁਨੀਲ ਜਾਖੜ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ, ਸਾਰਿਆਂ ਦੇ ਪ੍ਰਧਾਨ ਦੀ ਗੱਲ ਕਰ ਰਹੇ ਹਾਂ। ਤੀਜੇ ਪ੍ਰਧਾਨ ਕੀ ਕਹਿੰਦੇ ਨੇ? ਉਹ ਕਹਿੰਦੇ ਮੈਂ ਤਾਂ ਜਦੋਂ ਮੈਨੂੰ ਪਤਾ ਲੱਗਿਆ ਵੀਡੀਓ ਵਾਇਰਲ ਹੋਈ ਹੈ, ਮੈਂ ਤਾਂ ਚੋਣ ਕਮਿਸ਼ਨ ਚਿੱਠੀ ਲਿਖਤੀ ਕਿ ਇਹੋ ਜਿਹਾ ਕੰਮ ਕਰ ਰਿਹਾ ਹੈ, ਇਹਨੂੰ ਰੋਕੋ, ਇਹ ਇਹਦਾ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ ਚੋਣ ਜਿੱਤਣ ਲਈ। ਇਹ ਉਹਨਾਂ ਨੇ ਉਹ ਆਪ ਹੀ ਕਹੀ ਜਾਂਦੇ ਨੇ, ਤੁਸੀਂ ਤੁਸੀਂ ਜਾਖੜ ਸਾਹਿਬ ਕੀ ਕਹਿਣਾ, ਤਾਂ ਆਪ ਹੀ ਕਹੀ ਜਾਂਦੇ ਨੇ। ਤੇ ਫਿਰ ਪ੍ਰਗਟ ਸਿੰਘ ਵੀ ਇਹੋ ਜਿਹੇ ਮੌਕੇ ਬੋਲਦਾ ਹੈ ਤੇ ਪ੍ਰਗਟ ਸਿੰਘ ਕਹਿੰਦਾ ਇਹ ਤਾਂ ਗੁੰਡਾ ਬ੍ਰਿਗੇਡ ਆ ਗਈ ਪੰਜਾਬ 'ਚ, ਗੁੰਡੇ ਨੇ ਇਹ ਤਾਂ ਝੂਠ ਫਰੇਬ ਗੁੰਡਾਗਰਦੀ ਇਹਨਾਂ ਲਈ ਤਾਂ ਆਮ ਗੱਲ ਹੈ। ਪੰਜਾਬ ਵਰਗੇ ਸੰਵੇਦਨਸ਼ੀਲ ਸੂਬੇ 'ਚ ਅਜਿਹੇ ਬਿਆਨ ਦੇਣਾ ਬੇਹੱਦ ਖਤਰਨਾਕ ਹੈ, ਇਹ ਤਾਂ ਸਿੱਧਾ ਲੋਕਤੰਤਰ ਦੇ ਮੁੱਲਾਂ 'ਤੇ ਹਮਲਾ ਹੈ। ਇਹ ਪ੍ਰਗਟ ਸਿੰਘ ਨੇ ਕਿਹਾ। ਮੈਂ ਕੁਛ ਬਿਆਨ ਬਹੁਤ ਸਾਰੇ ਲੋਕਾਂ ਨੇ ਬੋਲਿਆ, ਮੈਂ ਕੁਛ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਮੈਂ ਹੁਣ ਆਪਣੀ ਟਿੱਪਣੀ ਕਰ ਸਕਦਾ। ਦੇਖੋ ਗੱਲ ਇਹ ਹੈ, ਸਿਸੋਦੀਆ ਸਾਹਿਬ ਜੋ ਮੈਂ ਸ਼ੁਰੂ 'ਚ ਕਿਹਾ ਸੀ, ਮੈਨੂੰ ਨਹੀਂ ਲੱਗਦਾ ਸੀ, ਮੈਨੂੰ ਲੱਗਦਾ ਸੀ ਵੀ ਕੁਛ ਬੰਦੇ ਤਾਂ ਚਲੋ ਜਿਹੜੇ ਹੁੰਦੇ ਨੇ ਸਿਆਣੇ, ਉਹਨਾਂ 'ਚ ਹੋਣਗੇ ਜਿਹੜੇ ਲੀਡਰ ਨੇ। ਮੇਰੇ ਤਾਂ ਹੁਣ ਉਹ ਫਿਲਮ ਇੱਕ ਮੈਨੂੰ ਲੱਗਿਆ ਇੱਕ ਫਿਲਮ ਆਈ ਸੀ, ਉਸ ਫਿਲਮ 'ਚ ਉਹ ਕਿਉਂਕਿ ਮੈਨੂੰ ਤਾਂ ਇਹ ਸੋਚਿਆ ਇਹ ਦੋ ਦੋਨੇ ਇਹਨਾਂ ਦੇ ਲਗਭਗ ਨਾਂ ਥੋੜ੍ਹੇ ਜਿਹੇ ਬਦਲ ਕੇ ਦੱਸੇ ਹੋਏ ਨੇ ਕੇਜਰੀਵਾਲ ਅਤੇ ਸਿਸੋਦੀਆ ਦਾ, ਅਤੇ ਉਹਦੇ 'ਚ ਫਿਰ ਆਪਸ 'ਚ ਜੋ ਗੱਲਾਂ ਕਰਦੇ ਨੇ ਵੀ ਆਪਾਂ ਲੋਕਾਂ ਨੂੰ ਕਿਵੇਂ ਬੁੱਧੂ ਬਣਾਉਣਾ। ਮੈਂ ਸੋਚਿਆ ਕਿ ਭਾਰਤੀ ਜਨਤਾ ਪਾਰਟੀ ਦੇ ਕਿਸੇ ਬੰਦੇ ਨੇ ਬਣਾਈ ਹੈ, ਚਲੋ ਇਹਦਾ ਇਹ ਤਾਂ ਹੀ ਹੁੰਦਾ। ਲੇਕਿਨ ਅੱਜ ਦੇ ਬਿਆਨ ਤੋਂ ਤਾਂ ਬਾਅਦ ਲੱਗਿਆ ਵੀ ਆਹ ਤਾਂ ਗੱਲ ਸੱਚਮੁੱਚ ਹੀ ਬੜੀ ਖਤਰਨਾਕ ਹੈ। ਇਹ ਤਾਂ ਜੋ ਕੁਛ ਚੱਲ ਰਿਹਾ ਵੈਸੇ ਜਿਵੇਂ ਖਤਰਨਾਕ ਤਾਂ ਗੇਮ ਸਾਰੇ ਖੇਡਦੇ ਨੇ। ਅੰਨਾ ਹਜ਼ਾਰੇ ਦੀ ਤਾਂ ਗੇਮ ਖਤਰਨਾਕ ਸੀ, ਉਹ ਡਾਕਟਰ ਮਨਮੋਹਨ ਸਿੰਘ ਸ਼ਰੀਫ ਬੰਦਾ, ਉਹਦੇ ਵੇਲੇ ਆਰ ਐਸ ਐਸ ਨੇ ਬੰਦਾ ਬਿਠਾਤਾ ਉੱਥੇ, ਕਿੱਥੇ ਲੋਕਪਾਲ ਪੁੱਛਿਆ ਕਿਸੇ ਨੇ ਮੁੜ ਕੇ? ਐਡੀ ਵੱਡੀ ਐਜੀਟੇਸ਼ਨ 'ਤੇ ਸਾਰਾ ਪੈਸਾ ਖਰਚਿਆ, ਮੀਡੀਆ ਨੂੰ ਮੈਨੇਜ ਕੀਤਾ, ਤੇ ਚਲੋ ਇਹ ਆ ਗਏ ਉਹਦੇ 'ਚ, ਉਹਦੇ 'ਚ ਕੇਜਰੀਵਾਲ ਵੀ ਆ ਗਿਆ। ਜਿਹੜੀ ਗੇਮ ਆਰ ਐਸ ਜਾਂ ਸਮਝੋ ਭਾਰਤੀ ਜਨਤਾ ਪਾਰਟੀ ਦੀ, ਉਹ 'ਚੋਂ ਮਨੀਸ਼ ਇਹ ਕੇਜਰੀਵਾਲ ਉੱਠ ਕੇ ਇਹ ਵੀ ਵਿੱਚ ਆ ਗਏ। ਹੁਣ ਇਹ ਸਾਰੀ ਖੇਡ ਦੇ ਵਿੱਚੋਂ ਜਿਸ ਕਿਸਮ ਦੀ ਗੱਲ ਹੁਣ ਚੱਲ ਰਹੀ ਹੈ, ਉਹ ਤਾਂ ਗੱਲ ਸਮਝ ਆ ਗਈ ਵੀ ਇਹ ਕਹਿੰਦੇ ਨੇ ਆਪਾਂ ਹਰ ਹੀਲੇ ਜਿੱਤਣਾ ਹੈ, ਲੜਾਈ ਝਗੜਾ ਵੀ ਕਰਨਾ ਹੈ। ਤਾਂ ਕਿਤੇ ਇਹਨਾਂ ਨੂੰ ਆਪਣੇ ਤੇ ਉਹ ਦਿਨ ਭੁੱਲ ਗਏ ਜਦੋਂ ਇਹ ਕਿਹਾ ਜਾਂਦਾ ਸੀ ਕਿ ਜੇ ਅਸੀਂ ਕੰਮ ਕੀਤੇ ਨੇ ਤਾਂ ਸਾਨੂੰ ਵੋਟ ਪਾ ਦਿਓ, ਤੇ ਇਹਨਾਂ ਨੂੰ ਫਿਰ ਇਹ ਕਹਿਣ ਦੀ ਕੀ ਲੋੜ ਪੈ ਗਈ ਵੀ ਤੇ ਫਿਰ ਜੇ ਕੰਮ ਕੀਤੇ ਨੇ ਵੋਟ ਪਾ ਦਿਓ, ਤੁਸੀਂ ਉਹੀ ਗੱਲ ਕਰੋ ਜਿਹਦੀ ਮਾਨ ਸਾਹਿਬ ਗੱਲ ਕਹਿੰਦੇ ਸੀ। ਕਦੇ ਕਿਸੇ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਤੁਸੀਂ ਤਾਂ ਵੋਟ ਪਾਓ ਜੇ ਮੈਂ ਕੰਮ ਕੀਤੇ ਨੇ? ਕੇਜਰੀਵਾਲ ਇਹ ਕਹਿੰਦਾ, ਤੇ ਹੁਣ ਤੁਹਾਡਾ ਵੀ ਤੁਸੀਂ ਵੀ ਇਹ ਕਹੋ। ਤੁਸੀਂ ਤਾਂ ਕਹਿੰਦੇ ਹੋ ਅਸੀਂ ਹਰ ਹੀਲੇ ਜਿੱਤਣਾ, ਲੜਾਈ ਝਗੜਾ ਸ਼ਾਮ ਦੰਡ ਭੇਦ ਸਾਰਾ ਕੁਛ ਅਸੀਂ ਵਰਤਣਾ। ਤੋ ਇਹ ਇੱਕ ਤਾਂ ਮੈਂ ਸਮਝਦਾ ਕਿ ਇਹ ਕਿਤੇ ਨਾ ਕਿਤੇ ਇਹਨਾਂ ਨੂੰ ਆਪਣੇ ਜ਼ਮੀਨ ਪੈਰਾਂ ਹੇਠੋਂ ਖਿਸਕਦੀ ਨਜ਼ਰ ਆ ਰਹੀ ਹੈ, ਤਾਂ ਇਸ ਤਰ੍ਹਾਂ ਤਿਆਰ ਕੀਤਾ ਜਾ ਰਿਹਾ। ਦੂਜੀ ਗੱਲ ਜਿਹੜੀ ਮੈਨੂੰ ਚੰਗੀ ਨਹੀਂ ਲੱਗੀ ਕਿ ਬੀਬੀਆਂ ਨੂੰ ਕਿਹਾ ਜਾ ਰਿਹਾ, ਪੰਜਾਬ ਦੀਆਂ ਬੀਬੀਆਂ, ਭੈਣਾਂ, ਔਰਤਾਂ, ਬੇਟੀਆਂ ਨੂੰ ਇਹ ਗੱਲ ਕਹਿਣਾ ਕੋਈ ਜ਼ਿਆਦਾ ਚੰਗੀ ਗੱਲ ਨਹੀਂ। ਇੱਥੇ ਮਤਲਬ ਅਸੀਂ ਤਾਂ ਭੈਣਾਂ ਨੂੰ ਲੜਾਈ ਸਿਖਾਉਣੀ ਹੈ, ਅਸੀਂ ਮਤਲਬ ਉਹਨਾਂ ਨੂੰ ਇਸ ਤਰ੍ਹਾਂ ਟ੍ਰੇਨਡ ਕਰਾਂਗੇ। ਉਹ ਕਹਿੰਦੇ ਅਸੀਂ ਟ੍ਰੇਨਡ ਕਰਾਂਗੇ, ਇਸ ਕੰਮ ਲਈ ਟ੍ਰੇਨਡ ਕਰਾਂਗੇ ਕਿ ਤੁਸੀਂ ਜਾ ਕੇ ਲੜੋ ਉੱਥੇ, ਤੁਸੀਂ ਸਵਾਲ ਜਵਾਬ ਕਰੋ, ਤੁਸੀਂ ਉਹਨਾਂ ਨੂੰ ਟ੍ਰੇਨਡ ਕਰੋ ਆਪਦੇ ਤੁਹਾਡੇ ਜੇ ਕੋਈ ਸਿਧਾਂਤ ਨੇ ਪਾਰਟੀ ਦੇ, ਜੇ ਕੋਈ ਕੰਮ ਕੀਤਾ ਜਿਹਦੇ ਸਿਰ 'ਤੇ ਤੁਸੀਂ ਵੋਟਾਂ ਮੰਗਣੀਆਂ ਨੇ, ਤੁਸੀਂ ਉਹਨਾਂ ਨੂੰ ਦੂਜਾ ਕੰਮ ਸਿਖਾ ਰਹੇ ਹੋ। ਤੇ ਉਹ ਬੀਬੀਆਂ ਭੈਣਾਂ ਅੱਗੇ ਜਾ ਕੇ ਆਪਦੇ ਬੱਚਿਆਂ ਨੂੰ ਕੀ ਸਿਖਾਉਣਗੀਆਂ, ਕੀ ਕਰਨਗੀਆਂ? ਇਹ ਤਾਂ ਪੰਜਾਬ ਨੂੰ ਵਿਗਾੜਨ ਵਾਲੀ ਗੱਲ ਹੋ ਗਈ। ਜੇ ਇੱਕ ਮਾਂ ਵਿਗੜ ਜੇ ਨਾ ਤਾਂ ਸਾਰਾ ਪਰਿਵਾਰ ਵਿਗੜ ਜਾਂਦਾ ਹੈ। ਜੇ ਮਾਂ ਚੰਗੀ ਹੈ ਸਾਰਾ ਪਰਿਵਾਰ ਚੰਗਾ। ਤੇ ਤੁਸੀਂ ਮਤਲਬ ਕਿਸ ਪਾਸੇ ਨੂੰ ਪਾ ਰਹੇ ਹੋ ਪੰਜਾਬੀਆਂ ਨੂੰ? ਅਸੀਂ ਕਿਵੇਂ ਤੁਹਾਡੇ ਮਤਲਬ ਸਿਸੋਦੀਆ ਸਾਹਿਬ, ਜੇ ਤੁਹਾਡਾ ਇਹੀ ਫਾਰਮੂਲਾ ਚੱਲਣਾ ਸੀ ਜਿਹੜਾ ਤੁਸੀਂ ਪੰਜਾਬ ਚਲਾਉਣ ਨੂੰ ਫਿਰਦੇ ਹੋ, ਦਿੱਲੀ 'ਚ ਕਿਉਂ ਨਾ ਚਲਾਇਆ ਤੁਸੀਂ? ਕਿ ਪੰਜਾਬ ਨਾਲ ਤੁਹਾਡੇ ਕੀ ਵੈਰ ਹੈ? ਹਰ ਗੱਲ 'ਤੇ ਪੰਜਾਬ, ਲੁੱਟਣ 'ਤੇ ਵੀ ਪੰਜਾਬ, ਹੁਣ ਪੰਜਾਬ ਦੀਆਂ ਬੀਬੀਆਂ ਨੂੰ ਵੀ ਗਲਤ ਰਾਹ ਪਾ ਰਹੇ ਹੋ। ਇਹ ਗੱਲ ਚੰਗੀ ਨਹੀਂ ਲੱਗੀ ਮੈਨੂੰ ਜਿਹੜੀ ਤੁਸੀਂ ਇਹ ਕੀਤੀ ਹੈ। ਤੀਜੀ ਗੱਲ ਕਿ ਤੁਸੀਂ ਜਦੋਂ ਇਸ ਤਰ੍ਹਾਂ ਦੇ ਸੁਨੇਹੇ ਦੇ ਰਹੇ ਹੋ ਤਾਂ ਇਹਦਾ ਨਤੀਜਾ ਵੀ ਤਾਂ ਦੇਖੋ ਨਾ ਕੀ ਨਿਕਲੂਗਾ। ਕੀ ਤੁਸੀਂ ਪੰਜਾਬ ਨੂੰ ਹਿੰਸਾ ਵੱਲ ਲੈ ਕੇ ਜਾਓਗੇ? ਪੰਜਾਬ ਤਾਂ ਪਹਿਲਾਂ ਹੀ ਬਹੁਤ ਭੁਗਤ ਚੁੱਕੇ, ਤੇ ਪੰਜਾਬ ਨੂੰ ਜੇ ਅੱਗ ਲੱਗਦੀ ਹੈ ਨਾ, ਮੈਂ ਤਾਂ ਆਪਦਾ ਆਰਟੀਕਲ ਯਾਦ ਕਰਾ ਦਿੰਦਾ ਨਾ ਜਦੋਂ ਉਹ ਕਪੂਰੀ ਦੇ ਮੋਰਚੇ ਵੇਲੇ ਦਾ, ਵੀ ਜੇ ਪਾਣੀਆਂ ਨੂੰ ਅੱਗ ਲੱਗ ਜੇ, ਲੱਗ ਗਈ ਅੱਗ ਪੰਜਾਬ ਤਾਈਂ, ਤੇਰੇ ਪਿਓ ਦੇ ਪਿਓ ਤੋਂ ਬੁਝਣੀ ਨਹੀਂ। ਇਹ ਪੰਜਾਬ ਨੂੰ ਤੁਸੀਂ ਦੁਬਾਰਾ ਹਿੰਸਾ ਵੱਲ ਲੈ ਕੇ ਜਾਣਾ ਜਿਹੜਾ ਤੁਸੀਂ ਇਹ ਕਹਿ ਰਹੇ ਹੋ। ਕਿਤੇ ਸਿਸੋਦੀਆ ਸਾਹਿਬ ਹੋ ਸਕਦਾ ਪਹਿਲਾਂ ਠੀਕ ਹੋਣ, ਤਿਹਾੜ ਜੇਲ੍ਹ ਦੀ ਟ੍ਰੇਨਿੰਗ ਜਿਹੜੀ ਹੈ ਕਈ ਵਾਰੀ ਬੰਦੇ ਨੂੰ ਖਰਾਬ ਵੀ ਕਰ ਦਿੰਦੀਆਂ ਨੇ, ਤੇ ਤਿਹਾੜ ਤਾਂ ਡੇਢ ਸਾਲ ਬਹੁਤ ਹੁੰਦਾ ਟ੍ਰੇਨਿੰਗ ਲੈਣ ਲਈ ਉੱਥੇ। ਤੋ ਇਹ ਸਾਰਾ ਜਿਹੜਾ ਮਸਲਾ ਹੈ ਸੱਚਮੁੱਚ ਹੀ ਬੜਾ ਖਤਰਨਾਕ ਜੀ ਖੇਡ ਖੇਡ ਰਹੇ ਨੇ। ਇਹ ਨਹੀਂ ਹੋਣਾ ਚਾਹੀਦਾ ਸੀ ਜੋ ਤੁਸੀਂ ਕਿਹਾ, ਇਹ ਨਹੀਂ ਹੋਣਾ ਚਾਹੀਦਾ ਸੀ। ਮੈਨੂੰ ਤਾਂ ਹੈਰਾਨੀ ਹੋਰ ਵੀ ਹੈ, ਹਾਲ ਦੀ ਘੜੀ ਜਦੋਂ ਅੱਜ ਵੀਡੀਓ ਵਾਇਰਲ ਹੋਈ ਹੈ, ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਆਹ ਜਿਹੜੀ ਆਪਣੀ ਵੀਡੀਓ, ਤੇ ਹਾਲ ਦੀ ਘੜੀ ਮੈਂ ਨਹੀਂ ਦੇਖਿਆ ਕਿਸੇ ਨੇ ਕੋਈ ਕੰਟਰਡਿਕਸ਼ਨ ਦਿੱਤੀ ਹੋਵੇ। ਮੈਂ ਪ੍ਰੋਗਰਾਮ ਚਰਚਾ ਦੇ ਵਿੱਚ ਇਹੀ ਟੌਪਿਕ ਲਿਆ ਤੇ ਮੈਂ ਕਿਹਾ ਵੀ ਆ ਜਾਓ ਤੁਸੀਂ, ਇਹਨਾਂ ਦਾ ਕੋਈ ਬੰਦਾ ਨਹੀਂ ਆਇਆ, ਯਾਨੀ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਨਹੀਂ। ਕਾਰਨ ਸਪਸ਼ਟ ਹੈ ਕਿ ਜਵਾਬ ਕੀ ਹੋਊਗਾ ਜੀ, ਕੀ ਕਹਿਣਗੇ ਇਹ? ਤਾਂ ਮੈਂ ਵੀਡੀਓ ਚਲਾ ਕੇ ਦਿਖਾਈ, ਮੈਂ ਆਹ ਦੇਖ ਲਓ ਜੀ, ਆਹ ਕਹਿੰਦੇ ਨੇ, ਤੇ ਹੁਣ ਜਵਾਬ ਦੇਣਾ ਤਾਂ ਔਖਾ ਹੋ ਜੂ। ਤੇ ਅੱਜ ਕੱਲ੍ਹ ਦਾ ਯੁੱਗ ਪਤਾ ਕਿਹੜਾ? ਮੀਡੀਆ ਦਾ। ਤੇ ਜਦੋਂ ਹੁਣ ਤੁਸੀਂ ਇਲੈਕਸ਼ਨ 'ਚ ਜਾਓਗੇ ਤਾਂ ਇਹ ਤੁਹਾਨੂੰ ਤੁਹਾਨੂੰ ਲੱਗਦਾ ਕਿ ਇਹ ਨਹੀਂ ਚੱਲੂਗੀ, ਤਾਂ ਚੱਲਦੀਆਂ ਨੇ। ਆਹ ਤੁਹਾਡੇ ਅਨਮੋਲ ਗਗਨ ਮਾਨ ਵਾਲੀ ਚੱਲਦੀ ਨੇ ਚੁਟਕੀ ਮਾਰ ਕੇ ਐਮ ਐਸ ਪੀ ਦੇਣ ਵਾਲੀ। ਐਂ ਮਨੀਸ਼ ਸਿਸੋਦੀਆ ਤੁਹਾਡੀ ਇਹ ਚੱਲਿਆ ਕਰੂ। ਤੁਸੀਂ, ਮੇਰਾ ਖਿਆਲ ਹੈ, ਮੈਂ ਬਹੁਤ ਵਾਰ ਜਿਹੜੀ ਮੈਂ ਕਿਤਾਬ 'ਚ ਜ਼ਿਕਰ ਕੀਤਾ ਨਾ ਆਪਦੇ 'ਚ ਵੀ ਕਿ ਇੱਕ ਚੰਗਾ ਬੁਲਾਰਾ ਬਣਨ ਦੇ ਕੀ ਨੁਕਤੇ ਨੇ, ਸਿਆਸੀ ਬੰਦਿਆਂ ਨੂੰ ਕਿਵੇਂ ਬ- ਚੰਗਾ ਬੁਲਾਰਾ ਬਣਨ, ਹੁਣ ਉਹਦਾ ਦੂਜਾ ਐਡੀਸ਼ਨ ਛਪ ਰਿਹਾ ਹੈ ਜਿੱਤ ਦਾ ਮੰਤਰ ਦਾ। ਉਹਦੇ 'ਚ ਮੈਂ ਇਹੀ ਕਿਹਾ ਸੀ ਕਿ ਬੰਦੇ ਨੂੰ ਨਾ ਬਹੁਤ ਸੋਚ ਕੇ, ਅੱਜ ਦੇ ਯੁੱਗ 'ਚ ਤਾਂ ਬਹੁਤ ਸੋਚ ਕੇ ਬੋਲਣਾ ਚਾਹੀਦਾ, ਨਹੀਂ ਤਾਂ ਫਿਰ ਇੱਕ ਵਾਰੀ ਇਹ ਜ਼ੁਬਾਨ ਜਿਹੜੀ ਹੈ ਨਾ, ਇਹਦੇ 'ਚੋਂ ਬਾਣੀ ਵੀ ਨਿਕਲਦੀ ਹੈ ਤੇ ਜ਼ੁਬਾਨ ਤਾਂ ਤੀਰ ਹੁੰਦੀ ਹੈ ਤੇ ਤੀਰ ਵੀ ਨਿਕਲਦੇ ਨੇ, ਤੇ ਫਿਰ ਉਹ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ, ਫਿਰ ਤਾਂ ਹਵਾ ਨਾਲ ਹੀ ਗੱਲਾਂ ਕਰਦੇ ਨੇ, ਬਹੁਤ ਤੇਜ਼ੀ ਨਾਲ ਫੈਲਦੇ ਨੇ। ਜਿਵੇਂ ਇਹ ਤੁਹਾਡੀ ਵੀਡੀਓ ਫੈਲੀ ਹੈ, ਇਹਦਾ ਜਵਾਬ ਕਿਵੇਂ ਦਿਓਗੇ? ਇਹਦੇ 'ਚ ਤਾਂ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਿਉਂਕਿ ਲੈਕਚਰ ਹੈ, ਇਹ ਭਾਸ਼ਣ ਹੈ। ਜੇ ਕਿਸੇ ਦੇ ਵੈਸੇ ਬਿਆਨ ਹੁੰਦਾ ਤਾਂ ਕਹਿੰਦੇ ਤਰੋੜ ਮਰੋੜ ਕੇ ਪੇਸ਼ ਕੀਤਾ। ਦੇਖੋ, ਵੈਸੇ ਹੋਣਾ ਨਹੀਂ ਚਾਹੀਦਾ। ਮੈਂ ਫਿਰ ਸਾਰੇ ਜਿਹੜੇ ਸਿਆਸੀ ਬੰਦਿਆਂ ਨੂੰ ਇਹ ਅਪੀਲ ਕਰਦਾ, ਭਾਈ ਸੋਚ ਕੇ ਬੋਲੋ, ਪੰਜਾਬ ਨੂੰ ਹਿੰਸਾ ਵੱਲ ਨਾ ਧੱਕੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।